ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਚੌਂਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਤੇ ਇਹ ਪਿੰਡ ਵੀਰੇ ਰਾਮਪੁਰੇ ਫੂਲ ਕੋਲ ਰਹਿ ਜਾਂਦਾ ਚੌਂਕੇ। ਅੱਜ ਦੀ ਵੀਡੀਓ ਬਾਈ ਪੱਪੀ ਦੇ ਘਰੋਂ, ਫੌਜੀ ਸਾਹਿਬ ਦੇ ਘਰੋਂ ਆ ਬਾਈ। ਭਲੂਣ ਝੋਟੀ ਆ ਵੀਰੇ, ਪਹਿਲੇ ਸੂਏ ਸੂਣਾ। ਦੇਖ ਸਕਦੇ ਹੋ ਬਈ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਬਹੁਤ ਭਰੀ ਹੋਈ ਝੋਟੀ ਆ ਬਾਈ। ਤੁਸੀਂ ਹਵਾਨਾ ਚੈੱਕ ਕਰ ਸਕਦੇ ਹੋ। ਹਜੇ ਵੀਰੇ 7 ਕੁ ਦਿਨਾਂ ਦੀ ਕੱਚੀ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ ਬਾਈ, ਬਹੁਤ ਸੋਹਣੀ ਝੋਟੀ ਆ। ਤੁਸੀਂ ਤੋਰਾ ਦੇਖ ਸਕਦੇ ਹੋ ਬਾਈ, ਤੁਸੀਂ ਬਹੁਤ ਚੰਗਾ ਤੋਰਾ ਬਾਈ ਝੋਟੀ ਦਾ। ਕਈ ਵਾਰੀ ਵੀਰੇ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਆ ਤੇ ਤੁਸੀਂ ਬਾਈ ਦਾ ਤੁਹਾਨੂੰ WhatsApp number ਦਿੱਤਾ ਜਾਊਗਾ, ਉਹ 'ਤੇ ਤੁਸੀਂ ਬਾਈ ਤੋਂ ਵੀਡੀਓ ਮੰਗਾ ਸਕਦੇ ਹੋ। ਬਾਈ ਦਾ ਜੋ ਨੰਬਰ ਹੈਗਾ 7009748326, 7009748326 ਬਾਈ ਇਹ ਬਾਈ ਦਾ ਕੰਟੈਕਟ ਨੰਬਰ ਆ। ਤੇ ਬਾਈ ਦਾ ਵਪਾਰ ਦਾ ਕੰਮ ਆ। ਇਹ ਝੋਟੀ ਦਾ ਬਾਈ ਜੀ 90,000 ਰੁਪਇਆ ਬਾਈ ਨੇ ਮੁੱਲ ਕੀਤਾ ਤੇ ਉਹਦੇ ਵਿੱਚੋਂ ਬਾਈ 90,000 ਚੋਂ ਮਾਣ ਕੀਤਾ ਜਾਊਗਾ ਮੌਕੇ 'ਤੇ। ਤੁਸੀਂ ਵੇਖ ਹੀ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਝੋਟੀ ਆ ਬਾਈ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ, ਸਾਰੀ ਬੂਰੀ ਝੋਟੀ ਆ ਬਾਈ। ਬਾਈ ਦਾ ਵਪਾਰ ਦਾ ਕੰਮ ਆ, ਚੰਗੇ ਪਸ਼ੂ ਲੈ ਕੇ ਆਉਂਦਾ। ਇਸੇ ਤਰ੍ਹਾਂ ਬਾਈ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ।